ਭਾਰੀ, ਉਹਦੀ ਦੁਨੀਆ ਨਿਆਰੀ, ਉਹਨੂੰ ਹਰ ਚੀਜ਼ ਭਾਵੇ, ਕੋਈ ਵੀ ਲੱਗੇ ਨਾ ਮਾੜੀ। ਉਹਨੂੰ ਹਰ ਚੀਜ਼ ਭਾਵੇ, ਲੱਗੇ ਕੋਈ ਵੀ ਨਾ ਮਾੜੀ। ਰਹਿੰਦਾ ਖੁਸ਼ ਉਹ ਹਮੇਸ਼, ਚੜੀ ਰਹਿੰਦੀ ਹੈ ਖੁਮਾਰੀ। ਰਹਿੰਦਾ ਖੁਸ਼ ਉਹ ਹਮੇਸ਼, ਚੜੀ ਰਹਿੰਦੀ ਹੈ ਖੁਮਾਰੀ। ਦੁਨੀਆਦਾਰੀ ਸਭ ਛੱਡੇ, ਲਾਵੇ ਖਿਆਲਾਂ ਵਿੱਚ ਉਡਾਰੀ। ਦੁਨੀਆਦਾਰੀ ਸਭ ਛੱਡੇ, ਲਾਵੇ ਖਿਆਲਾਂ 'ਚ ਉਡਾਰੀ। ਉਹਨੂੰ ਕਿਤਾਬਾਂ ਨਾਲ ਮੋਹ, ਜਾਵੇ ਸ਼ਬਦਾਂ ਤੋਂ ਬਲਿਹਾਰੀ। ਉਹਦੀ ਵੱਖਰੀ ਹੀ ਸੋਚ, ਉਹ ਬਣੇ ਪਰਉਪਕਾਰੀ। ਉਹਦੀ ਵੱਖਰੀ ਹੀ ਸੋਚ, ਉਹ ਬਣੇ ਪਰਉਪਕਾਰੀ। ਹਮੇਸ਼ਾ ਚਾਨਣ ਹੀ ਵੰਡੇ, ਦੁਨੀਆ ਮੰਨਦੀ ਹੈ ਸਾਰੀ। ਹਮੇਸ਼ਾ ਚਾਨਣ ਹੀ ਵੰਡੇ, ਦੁਨੀਆ ਮੰਨਦੀ ਹੈ ਸਾਰੀ। ਉਹਨੇ ਦੁਨੀਆ ਨੂੰ ਜਗਾਇਆ, ਆਪ ਦੁੱਖ ਝੱਲੇ ਭਾਰੀ। ਉਹਨੇ ਦੁਨੀਆ ਨੂੰ ਜਗਾਇਆ, ਆਪ ਦੁੱਖ ਝੱਲੇ ਭਾਰੀ। ਗੁੱਝੇ ਭੇਦ ਉਹ ਦੱਸੇ, ਰੱਖੇ ਰੱਬ ਨਾਲ ਯਾਰੀ। ਦੁਨੀਆ ਇਹਨਾਂ ਕਰਕੇ ਸੋਹਣੀ, ਨਹੀਂ ਤਾਂ ਖੱਜਲ ਖੁਆਰੀ। ਦੁਨੀਆ ਇਹਨਾਂ ਕਰਕੇ ਸੋਹਣੀ, ਨਹੀਂ ਤਾਂ ਖੱਜਲ ਖੁਆਰੀ। ਸੋਚ ਚੰਗੀ ਅਪਣਾਈਏ, ਰਹੇ ਜ਼ਿੰਦਗੀ ਸੁਖਾਲੀ। ਹੋਈਏ ਸ਼ਬਦਾਂ ਦੇ ਨੇੜੇ, ਇਹ ਪਰਖੀਏ ਵਾਰੋ ਵਾਰੀ। ਬੜੀ ਸ਼ਬਦਾਂ 'ਚ ਸ਼ਕਤੀ, ਸ਼ਬਦ ਹੁੰਦੇ ਊਰਜਾ ਭੰਡਾਰੀ। ਸ਼ਬਦ ਉਹਦੇ ਕੋਲੇ ਆਉਣ, ਜਿਹਦੀ ਨੀਤ ਸਚਿਆਰੀ। ਜਿਵੇਂ ਕਲਸੀ ਜੀ ਹੈ। ਸ਼ਬਦ ਉਹਦੇ ਕੋਲੇ ਆਉਣ, ਜਿਹਦੀ ਨੀਤ ਸਚਿਆਰੀ। ਮਾਵੀ ਸ਼ਬਦਾਂ ਨੂੰ ਘੋਖੇ, ਜੀਵਨ ਹੋਵੇ ਚਮਤਕਾਰੀ। ਜੇ ਸ਼ਬਦਾਂ ਨੂੰ ਘੋਖੇ, ਜੀਵਨ ਹੋਵੇ ਚਮਤਕਾਰੀ।
ਬਹੁਤ ਖੂਬ ਜੀ।
ਪ੍ਰਧਾਨਗੀ ਮੰਡਲ ਤੇ ਹਾਜ਼ਰ ਸਾਰੇ ਹੀ ਸ਼ਾਇਰ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇੱਕ ਗਜ਼ਲ ਦੇ ਨਾਲ ਮੈਂ ਹਾਜ਼ਰੀ ਚਾਹਾਂਗਾ। ਤੇ 200 ਪਹਿਲਾ ਸ਼ੇਰ ਮਤਲਾ ਸੁਣਿਓ, ਇਹਦਾ ਸਿੰਬੋਲਿਕ ਥੋੜਾ ਜਿਹਾ ਲਿਖਣ ਦੀ ਕੋਸ਼ਿਸ਼ ਕੀਤੀ ਹੈ ਕਿ ਘਰ ਦੇ ਵਿੱਚ ਹੈ ਕੂੜਾ ਬਹੁਕਰ ਮਾਰ ਕੁੜੇ, ਘਰ ਦੇ ਵਿੱਚ ਹੈ ਕੂੜਾ ਬਹੁਕਰ ਮਾਰ ਕੁੜੇ, ਅੰਦਰ ਮੈਲਾ ਹੋਵੇ ਨਹੀਂ ਸਤਕਾਰ ਕੁੜੇ। ਤੁਸੀਂ ਇਹ ਦੇਖਣਾ ਕਿ ਕਹਿਣ ਸਿਆਣੇ ਬਚ ਤੂੰ ਪੰਜਾਂ ਚੋਰਾਂ ਤੋਂ, ਕਹਿਣ ਸਿਆਣੇ ਬਚ ਤੂੰ ਪੰਜਾਂ ਚੋਰਾਂ ਤੋਂ, ਔਖਾ ਬਚਣਾ ਜਦ ਇਹ ਕਰਦੇ ਵਾਰ ਕੁੜੇ। ਸਿਖਰ ਪਹੁੰਚ ਕੇ ਜੋ ਧਰਤੀ ਤੇ ਡਿੱਗੇ ਨੇ, ਸਿਖਰ ਪਹੁੰਚ ਕੇ ਜੋ ਧਰਤੀ ਤੇ ਡਿੱਗੇ ਨੇ, ਉਹ ਫਿਰ ਵੇਖੇ ਰੋਂਦੇ ਜਾਰੋ ਜਾਰ ਕੁੜੇ। ਅੰਦਰ ਮੈਲਾ ਹੋਵੇ ਨਹੀਂ ਸਤਕਾਰ ਕੁੜੇ। ਤੇ ਸੋਚ ਸਮਝ ਕੇ ਪੈਰ ਟਿਕਾਵੀਂ ਰਾਹਾਂ ਤੇ, ਸੋਚ ਸਮਝ ਕੇ ਪੈਰ ਟਿਕਾਵੀਂ ਰਾਹਾਂ ਤੇ, ਇਹ ਦੁਨੀਆ ਹੈ ਦੋ ਧਾਰੀ ਤਲਵਾਰ ਕੁੜੇ। ਅੰਦਰ ਮੈਲਾ ਹੋਵੇ ਨਹੀਂ ਸਤਕਾਰ ਕੁੜੇ। ਤੇ ਸੁਣਿਆ ਵੱਡੇ ਤਾਰੂ ਵੀ ਡੁੱਬ ਜਾਂਦੇ ਨੇ, ਸੁਣਿਆ ਵੱਡੇ ਤਾਰੂ ਵੀ ਡੁੱਬ ਜਾਂਦੇ ਨੇ, ਡੋਬ ਦਿੰਦਾ ਹੈ ਖੁਦ ਦਾ ਹੀ ਹੰਕਾਰ ਕੁੜੇ। ਤੋ ਆਖਰੀ ਸ਼ੇਰ ਦਾ ਦੇਖਣਾ ਕਿ ਸ਼ੇਰ ਪਹਿਲਾਂ ਕਿ ਅੰਤ ਸਮੇਂ ਉਹ ਕੱਲਾ ਬਾਲੇ ਗਿਣਦਾ ਹੈ, ਅੰਤ ਸਮੇਂ ਉਹ ਕੱਲਾ ਬਾਲੇ ਗਿਣਦਾ ਹੈ, ਅੱਜ ਜੋ ਕਰਦਾ ਫਿਰਦਾ ਮਾਰੋ ਮਾਰ ਕੁੜੇ। ਤੋ ਆਖਰੀ ਦੇਖਣਾ ਮੁਕਤਾ ਕਿ ਦਿਲ ਤੇ ਨਾ ਤੂੰ ਲਾਵੀਂ ਬੋਲ ਜੋ ਰਾਹੀ ਦੇ, ਦਿਲ ਤੇ ਨਾ ਤੂੰ ਲਾਵੀਂ ਬੋਲ ਜੋ ਰਾਹੀ ਦੇ, ਕਮਲਾ ਤੁਰਿਆ ਲੱਭਣ ਸੁਪਨ ਸੰਸਾਰ ਕੁੜੇ, ਕਮਲਾ ਤੁਰਿਆ ਲੱਭਣ ਸੁਪਨ ਸੰਸਾਰ ਕੁੜੇ। ਘਰ ਦੇ ਵਿੱਚ ਹੈ ਕੂੜਾ ਬੋਕਰ ਮਾਰ ਕੁੜੇ, ਅੰਦਰ ਮੈਲਾ ਹੋਵੇ ਨਹੀਂ ਸਤਿਕਾਰ ਕੁੜੇ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਾਹਿਲ ਜੀ, ਖੂਬਸੂਰਤ ਰਚਨਾ ਪੇਸ਼ ਕੀਤੀ।
ਬਹੁਤ ਬਹੁਤ ਸ਼ੁਕਰੀਆ ਜੀ। ਸਭ ਤੋਂ ਪਹਿਲਾਂ ਮੈਂ ਅੱਜ ਇਸ ਜਗ੍ਹਾ ਤੇ ਜਿਹੜੀ ਪੁਸਤਕ ਰਿਲੀਜ਼ ਹੋਈ ਹੈ, ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ ਚਾਹੁੰਦੀ ਹਾਂ। ਜੀ, ਗੌਰ ਫਰਮਾਇਓ, ਇੱਕ ਗਜ਼ਲ ਪੇਸ਼ ਕਰ ਰਹੀ ਹਾਂ, ਕੋਲ ਕਦੀ ਜੇ ਬੈਠੇ। ਕੋਲ ਕਦੀ ਜੇ ਬੈਠੇ ਤੈਨੂੰ ਹਾਲ ਸੁਣਾਵਾਂ, ਕੋਲ ਕਦੀ ਜੇ ਬੈਠੇ ਤੈਨੂੰ ਹਾਲ ਸੁਣਾਵਾਂ, ਦਿਲ ਕਮਲਾ ਏ ਕਰਦਾ ਤੇਰੀ ਭਾਲ ਸੁਣਾਵਾਂ। ਕੋਲ ਕਦੀ ਜੇ ਬੈਠੇ ਤੈਨੂੰ ਹਾਲ ਸੁਣਾਵਾਂ, ਦਿਲ ਕਮਲਾ ਏ ਕਰਦਾ ਤੇਰੀ ਭਾਲ ਸੁਣਾਵਾਂ। ਹੱਸਦਾ ਹੋਇਆ ਕੋਲੋਂ ਦੀ ਜਦ ਲੰਘੇ ਮੇਰੇ, ਹੱਸਦਾ ਹੋਇਆ ਕੋਲੋਂ ਦੀ ਜਦ ਲੰਘੇ ਮੇਰੇ, ਲੈ ਜਾਂਦਾ ਉਹ ਕੀ ਕੀ ਮੇਰਾ ਨਾਲ ਸੁਣਾਵਾਂ, ਦਿਲ ਕਮਲਾ ਏ ਕਰਦਾ ਤੇਰੀ ਭਾਲ ਸੁਣਾਵਾਂ। ਸ਼ੇਰ ਦੇਖਣਾ ਜੀ। ਜਦ ਵੀ ਮੈਨੂੰ ਆਂਦੀ ਜਾਂਦੀ ਤੱਕ ਲਵੇ, ਜਦ ਵੀ ਮੈਨੂੰ ਆਂਦੀ ਜਾਂਦੀ ਤੱਕ ਲਵੇ, ਫਿਰ ਬਦਲਦੀ ਮੇਰੀ ਸੋਹਣੀ ਚਾਲ ਸੁਣਾਵਾਂ, ਦਿਲ ਕਮਲਾ ਏ ਕਰਦਾ ਤੇਰੀ ਭਾਲ ਸੁਣਾਵਾਂ। ਗੌਰ ਫਰਮਾਇਓ ਜੀ। ਦਿਲ ਦੀ ਮੈਨਾ ਖੂਬ ਉਡਾਰੀ ਲਾਏ ਉੱਚੀ, ਦਿਲ ਦੀ ਮੈਨਾ ਖੂਬ ਉਡਾਰੀ ਲਾਵੇ ਉੱਚੀ, ਕਿੱਦਾਂ ਬਣਦਾ ਇਸ਼ਕੇ ਦਾ ਉਹ ਜਾਲ ਸੁਣਾਵਾਂ, ਦਿਲ ਕਮਲਾ ਏ ਕਰਦਾ ਤੇਰੀ ਭਾਲ ਸੁਣਾਵਾਂ। ਤੇਰੀ ਖਾਤਰ ਗੀਤ ਲਿਖੇ ਮੈਂ ਚਾਈ ਚਾਈ, ਤੇਰੀ ਖਾਤਰ ਗੀਤ ਲਿਖੇ ਮੈਂ ਚਾਈ ਚਾਈ, ਹੇਕ ਲਗਾ ਕੇ ਆਵੀਂ ਤੂੰ ਸੁਰਤਾਲ ਸੁਣਾਵਾਂ, ਦਿਲ ਕਮਲਾ ਏ ਕਰਦਾ ਤੇਰੀ ਭਾਲ ਸੁਣਾਵਾਂ। ਔਰ ਨੂਰ ਜਿਹਾ ਚੜ੍ਹ ਜਾਂਦਾ ਹੈ ਬਸ ਤੇਰਾ ਨਾਂ ਲੈਂਦੇ ਹੀ, ਨੂਰ ਜਿਹਾ ਚੜ੍ਹ ਜਾਂਦਾ ਹੈ ਬਸ ਤੇਰਾ ਨਾਂ ਲੈਂਦੇ ਹੀ, ਸਦਾ ਸਵੀ ਰਹਿੰਦੀ ਕਿੱਦਾਂ ਖੁਸ਼ਹਾਲ ਸੁਣਾਵਾਂ, ਕੋਲ ਕਦੀ ਜੇ ਬੈਠੇ ਤੈਨੂੰ ਹਾਲ ਸੁਣਾਵਾਂ, ਦਿਲ ਕਮਲਾ ਏ ਕਰਦਾ ਤੇਰੀ ਭਾਲ ਸੁਣਾਵਾਂ। ਜੀ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ। ਤੇ ਰਚਨਾਵਾਂ ਦੇ ਲਈ ਦੋ ਨਾਮ ਸਾਡੇ ਕੋਲ ਹਨ, ਅਸੀਂ ਜ਼ਰੂਰ ਮੌਕਾ ਦੇਵਾਂਗੇ। ਹਰਜੀਤ ਸਿੰਘ ਜੀ ਆਪਣੀ ਰਚਨਾ ਦੇ ਨਾਲ, ਤੇ ਇਹਨਾਂ ਤੋਂ ਬਾਅਦ ਧਿਆਨ ਸਿੰਘ ਕਾਹਲੋਂ ਜੀ।